हाँ इन्वेस्ट भी करना है मतलब आपा ने करना भी दस लाख रुपया वो इकट्ठा ना करो पहले पांच लाख करो तीन चार महीने बाद में दूध कटेगी उसके बाद फिर दो मैस फिर ले आओ फिर फिर करो किस्ता में करो थोड़ा सा आपके पास दूध की रूटीन बनी रहेगी

ਜਾਂ ਫਿਰ ਆਪਣੇ ਲਾਈ ਮਿਲਕਿੰਗ ਹੋਈ ਹੈ ਸਾਫ ਸੁਥਰੀ ਜਾਂ ਘਰ ਪਜਾ ਜਾਂ ਫਿਰ ਆਪਨੇ ਦੇਖਿਆ ਹੈ ਤੇ ਆਪਾਂ ਰਹਿਣਾ ਦੀ ਗੱਲ ਕਰੀਏ ਇਹਦਾ ਕੀ ਰਹਿਣਾ ਨੇ ਭਾਈ ਜੀ ਪਹਿਲੇ ਸੂਏ ਚਾਰ ਦਾਤ ਨੇ 18 ਕਿਲੋ 900 ਗ੍ਰਾਮ ਇਸ ਦਾ ਲਾਈਵ ਰਿਕਾਰਡ ਹੈ ਹਾਂਜੀ ਔਰ ਪਾਣੀਪਤ ਜੋ ਮਤਲੋਡਾ ਮੇਲਾ ਲੱਗਿਆ ਥਾ ਉਸਮੇ ਇਸਨੇ 17 ਕਿਲੋ ਦੁੱਧ ਦਿਆ ਥਾ ਭਾਈ ਜੀ ਪਹਿਲੇ ਬਿਆਦ ਵਿੱਚ ਹਾਂ ਪਹਿਲੇ ਬਿਆਦ ਵਿੱਚ ਇਹਦਾ ਕੀ ਗੱਲਬਾਤ ਰਿਕਾਰਡ ਹੈ ਦਾ ਮਤਲਬ ਹੁੰਦਾ ਇਸਨੇ ਭਾਈ ਜੀ ਪਿਛਲੇ ਸਾਲ 2023 ਮੇ ਦਨੋਲਾ ਮੇਲੇ ਮੇ ਟਰੈਕਟਰ ਕੀਤਾ ਥਾ ਫੋਟੋਟਰੈਕਰ ਐਸ ਇਹ ਮੈਚ ਨਹੀਂ ਹਾਂ ਫਾਰਮ ਟਰੈਕ 60 ਹੀ ਸੀ ਫਾਰਮ ਟਰੈਕ 60 ਠੀਕ ਆ ਦੁੱਧ ਚਵਾਈ ਤੇ ਪਹਿਲਾ ਨੰਬਰ ਲਿਆ ਪਹਿਲਾ ਨੰਬਰ ਲਿਆ ਠੀਕ ਆ ਠੀਕ ਆ ਜੀ ਇਹ ਵੱਡੀ ਪੂਰੀ ਬੋਲਦੇ ਨੇ ਹਾਂ ਇਹ ਵੱਡੀ ਪੂਰੀ ਹੈ ਜੀ ਹਾਂ ਕੀ ਰਿਕਾਰਡ ਆ ਇਸਕਾ ਭਾਈ ਜੀ ਇਸਕਾ ਰਿਕਾਰਡ ਹੈ ਤੇ ਇਸ ਘਰੇ ਦੁੱਧ ਦਿਆ ਇਸਨੇ ਇਹ 27 ਕਿਲੋ ਤੱਕ ਦੁੱਧ ਪੀ ਗਈ ਹੈ 27 ਕਿਲੋ ਹਾਂ ਇਸकी ਲਾਈਵ ਮਿਲਕਿੰਗ ਕਰਵਾਈ تھی ਆਪਾਂ ਨੇ 2019 ਮੈਂ 2019 ਮੈਂ ਹਾਂ 25 ਜਾਂਦਾ ਰਿਹਾ ਹੁਣ ਹਾਂ 6 ਸਾਲ ਪਹਿਲੇ 6 ਸਾਲ ਪਹਿਲੇ ਲਓ ਵੀ ਮਿੱਤਰੋ ਆਪਾਂ ਖੜਿਆ ਹਰਿਆਣੇ ਦੇ ਵਿੱਚ ਉਸ ਫਾਰਮ ਦੇ ਵਿੱਚ ਜਿੱਥੇ ਤੁਹਾਨੂੰ ਲਗਭਗ ਪਸ਼ੂ ਬੇਸ਼ੱਕ ਦੇਖਣ ਨੂੰ ਥੋੜੇ ਮਿਲਣਗੇ ਪਰ ਜਿੰਨੇ ਮਿਲਣਗੇ ਟਾਪ ਤੋਂ ਟਾਪ ਇੱਕ ਤੋਂ ਇੱਕ ਵੱਧ ਕੇ ਮਿਲਣਗੇ ਤੇ ਇੱਕ ਵੀ ਮੱਝ ਤੁਹਾਨੂੰ ਬੇਨਤੀ ਦੇ ਵਿੱਚ ਆਪਾਂ ਗੱਲ ਕਰੀਏ ਵੀ 15-18 ਕਿਲੋ ਤੋਂ ਘੱਟ ਤੁਹਾਨੂੰ ਨਹੀਂ ਮਿਲੂਗੀ ਤਕਰੀਬਨ ਜਿੰਨੀਆਂ ਮਿਲਣਗੀਆਂ 20, 22, 25, 30 ਤੱਕ ਜੇ ਤੁਹਾਨੂੰ ਮੱਝਾਂ ਮਿਲਣੀਆਂ ਤੇ ਤਕਰੀਬਨ ਜਿੰਨੇ ਪਸ਼ੂ ਹੋਣਗੇ ਜਤਾਂ ਨਾਲ ਲਾਈਵ ਚ ਬਾਈ ਹੋਊਗਾ ਨੈਟ ਦੇ ਉੱਪਰ ਰਿਕਾਰਡ ਹੋਊਗਾ ਤੇ ਜਾਂ ਫਿਰ ਇਹਨਾਂ ਦਾ ਜਿੰਨਾ ਸਾਰਾ ਦਾ ਮੇਲਾ ਦਾ ਰਿਕਾਰਡ ਆ ਵੀਰ ਜਿੰਨੇ ਕਿ ਮੇਲਾ ਚ ਜਾਂਦਾਗਾ ਤੇ ਕਿਰਪਾ ਸਰ ਇੱਕ ਚ ਕੁਛ ਨਾ ਕੁਛ ਜਿੱਤ ਕੇ ਮਤਲਬ ਚੈਂਪੀਅਨ ਬਣ ਤੇ ਬਾਕੀ ਪਾਪਾ ਜੀ ਨਾਲ ਗੱਲਬਾਤ ਕਰਾਂਗੇ ਸੋ ਵੀਡੀਓ ਪੂਰੀ ਬੜੀ ਗੌਰ ਨਾਲ ਦੇਖਿਆ ਤੁਸੀਂ ਤੁਹਾਡੇ ਵਾਸਤੇ ਫਾਇਦੇਮੰਦ ਹੋ ਜਿਹੜੇ ਭਰਾ ਪਸ਼ੂ ਰੱਖ ਜਾਣ ਉਹਨਾਂ ਵਾਸਤੇ ਬੜੀ ਗੁਣਕਾਰੀ ਹੋਊਗੀ ਕਿ ਪਸ਼ੂ ਨੂੰ ਕਿਵੇਂ ਸੰਭਾਲਣਾ ਕੀ ਫੀਡ ਪਾਉਣੀ ਹੈ ਕਿਵੇਂ ਦੁੱਧ ਕਢਾਉਂਦੇ ਹੈਗੇ ਬਾਈ ਨਾਲ ਆਪਾਂ ਗੱਲਬਾਤਾਂ ਕਰਾਂਗੇ ਤੇ ਜਿਹੜਾ ਚਿਹਰਾ ਤੁਸੀਂ ਸਾਰੇ ਜਾਣ ਪਛਾਣਦਾ ਬਾਈ ਕਿ ਮਹਤਾਜ ਨਹੀਂ ਬਾਈ ਸਤਿ ਸ਼੍ਰੀ ਅਕਾਲ ਜੀ ਬਾਈ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਠੀਕ ਠਾਕ ਹਾਂ ਜੀ ਹਾਂ ਜੀ ਬਹੁਤ ਵਧੀਆ ਬਾਈ ਦੇਖ ਤਾਂ ਤੁਹਾਨੂੰ ਸਾਰੇ ਭਰਾ ਲਗਭਗ ਪੰਜਾਬ ਫਿਰ ਨੇ ਜਾਣਦੇ ਨਾ ਪਰ ਫਿਰ ਵੀ ਇੱਕ ਵਾਰੀ ਆਪਣਾ ਇੰਟਰੋਡਕਸ਼ਨ ਜ਼ਰੂਰ ਕਰਵਾ ਦੇਗੀ ਬਾਈ ਜਿਲ੍ਹਾ ਹੀ ਸਾਰਾ ਜੀ ਹਰਿਆਣਾ ਦੇ ਵਿੱਚ ਜਿਲ੍ਹਾ ਹਿਸਾਬ ਦੇ ਵਿੱਚ ਆ ਗਿਆ ਜੀ ਠੀਕ ਆ ਤੇ ਪਹਿਲਾਂ ਤਾਂ ਤੁਸੀਂ ਪਸ਼ੂ ਤੋਂ ਇਲਾਵਾ ਤੁਸੀਂ ਕੀ ਕੰਮ ਕਰ ਰਹੇ ਹੋਗੇ ਕੋਈ ਬਾਈ ਜੀ ਮੈਂ ਨਹਿਰ ਵਿਭਾਗ ਮੈਂ ਜਈ ਹੂੰ ਨਹਿਰ ਵਿਭਾਗ ਮੈਂ ਜਈ ਸਰਕਾਰੀ ਗਵਰਨਮੈਂਟ ਜੋਬ ਹਾਂ ਹਾਂਜੀ ਹਾਂਜੀ ਉਹਦੇ ਨਾਲ ਨਾਲ ਫਿਰ ਹੀ ਮੇਲੇਾਂ 'ਚ ਵੀ ਜਾਣੇ ਉਹ ਘਰੇ ਪਸ਼ੂ ਵੀ ਸਾਹਮਦੇ ਹਾਂ ਸਾਰਾ ਕੁਝ ਕਰ ਦੋਗੇ ਠੀਕ ਆ ਤੇ ਆਪਾਂ ਕਿੱਥੋਂ ਸਟਾਰਟ ਕਰ ਲਈਏ ਕੋਈ ਇੱਧਰ ਤੋਂ ਆ ਜਾਓ ਬਾਈ ਜੀ ਇਹ ਤੋਂ ਸਟਾਰਟ ਕਰ ਲਈਏ ਜੀ

ਤੇ ਆਮ ਰੁਟੀਨ ਦੇ ਵਿੱਚ ਘਰ ਦੇ ਵਿੱਚ ਆਪ ਗੱਲ ਕਿ ਦੁੱਧ ਕਿੰਨੇ ਚੱਲਦੀ ਹੈ ਜੀ ਬਾਈ ਜੀ ਉਸ ਮੈਂ ਛੜਕ ਮੇਲੇ ਮੈਂ ਕੀ ਧਾਕ ਭਈ ਇੱਕ ਤੋਂ ਪਸ਼ੂਆਂ ਨੇ ਮੈਂ ਗੁੜ ਤੇਲ ਵੀ ਬੰਦ ਥਾ ਕੈਲਸ਼ੀਅਮ ਗੁੜ ਤੇਲ ਕੁਝ ਵੀ ਨਹੀਂ ਜੋ ਬਿਲਕੁਲ ਜੈਨੂਨ ਖਰਾਕ ਸੀ ਦਿਨ ਮੈਂ ਸਿਰਫ ਦਾਣਾ ਕੱਲੇ ਦਾਣੇ ਦਾਣੇ ਵੇਚਣਾ 25 ਕਿਲੋ ਦੁੱਧ ਦਿਆ ਠੀਕ ਹੈ ਇਹ ਗੁੜ ਤੇਲ ਨੇ ਭਾਈ ਜੀ ਜ਼ਿਆਦਾ ਮਾਨਣਾ ਹੈ ਤੋਂ ਜੋ ਵੀ ਭਾਈ ਭਈ ਮੈਂ ਪਸ਼ੂਆਂ ਗੁੜ ਤੇਲ ਦੇ ਉਹਨਾਂ ਨੇ ਪਤਾ ਵੀ 2-2 ਕਿਲੋ ਦੇ ਜੰਪ ਹੋਏ ਗੁੜ ਤੇਲ ਇਸ ਮੈਂ ਵੀ ਕੈਲਸ਼ੀਅਮ ਵੀ ਆ ਗਈ ਔਰ ਸਪਲੀਮੈਂਟ ਵੀ ਆ ਗਈ ਤੁਗ ਰਹੇ ਭਾਈ ਜੀ 28 ਕਿਲੋ 30 ਕਿਲੋ ਤੱਕ ਵੀ ਮ

ਤੋ ਪਿੱਛੇ ਫੇਰੇ ਭਾਈ ਮੇਰੇ ਬਾਦ ਇਸਨੇ ਥੋੜਾ ਦੁੱਧ ਕਮ ਕਰਿਆ ਤੋ ਮੈਂ ਕਿਹਾ ਜਿੰਨਾ ਵੀ ਹੈ ਇੱਕ ਵਾਰ ਰਿਕਾਰਡ ਕਰਵਾ ਹਾਂ ਰਿਕਾਰਡ ਕਰਵਾ ਦਾਂ ਤੇ ਕੁਝ ਤੋ ਆਪਣੇ ਸਬੂਤ ਹੋ ਜਾਗਾ ਵੀ ਇਤਨਾ ਦੁੱਧ ਤੋ ਹੈ ਉਸ ਟਾਈਮ ਇਸਨੇ 23 ਕਿਲੋ 490 ਗ੍ਰਾਮ ਦੁੱਧ ਦਿਆ ਥਾ ਤੇ ਮੇਰਾ ਮਤਲਬ ਫਰਸਟ ਐਕਸਪੀਰੀਅੰਸ ਆ ਭਾਈ ਜੀ ਪਹਿਲੀ ਮੈਂ ਐਸੀ ਹੀ ਥੀ ਜਿਸਨੇ ਜਿਸਕਾ ਮੈਨੇ ਦੁੱਧ ਲਾਇਆ ਥਾ ਠੀਕ ਹੈ ਤੇ ਹੁਣ ਇਹ ਕਿੰਨੇ ਟਾਂ ਦੀ ਸੂਈਆ ਹੁਣ ਦੁੱਧ ਕਿੰਨੇ ਸਮੇਂ ਤਲੇ ਭਾਈ ਜੀ ਇਹ ਅੱਬ ਹੋ ਗਈ ਸਵਾ ਸਾਲ ਕੀ 15 16 ਮਹੀਨੇ ਦੀ ਸੂਈ 15 16 ਮਹੀਨੇ ਦੀ ਸੂਈ ਹੋ ਗਈ 12 ਕਿਲੋ ਦੁੱਧ ਆਤ ਰਹੀ ਹੈ ਆ ਜੀ 12 ਹਾਂ ਜੀ ਤੇ ਹੁਣ ਪ੍ਰੈਗਨੈਂਟ ਹੋ ਗਈ ਹਾਂ ਪ੍ਰੈਗਨੈਂਟ ਹੋ ਗਈ ਬਾਈ ਠੀਕ ਹੈ ਇਹ ਤੁਸ ਨੂੰ ਸਟ੍ਰਕਚਰ ਦਿਖਾ ਦਈਏ ਇਹ ਵੱਡੀ ਬੂਰੀ ਮੱਜ ਦੇ ਨਾਮ ਤੇ ਜਾਣੀ ਜਾਂਦੀ ਹੈ ਸਾਰੇ ਪ੍ਰਤਕਰਿਓ ਪੰਜਾਬ ਹਰਿਆਣਾ ਜਿਹਨੂੰ ਮਰਜ਼ੀ ਪੁੱਛ ਲੈ ਵੀ ਅਮਰ ਤਾਂਡੇ ਵੀਰ ਕੋਲ ਵੱਡੀ ਬੂਰੀ ਮੱਜ ਸਾਰੇ ਭਰਾ ਇਹ ਮੱਜ ਨੂੰ ਤਕਰੀਮ ਜਾਣ ਦੇਣਾ ਤੇ ਇਹਦੇ ਬੱਚੇ ਕਿਹੜੇ ਕਿਹੜੇ ਹੋਗੇ ਆਪਣੇ ਕੋਲੇ ਇਸਕਾ ਬਾਈ ਜੀ ਜੋ 2019 ਮੇ ਲੇ ਕੇ ਆਇਆ ਮ ਉਸ ਟਾਈਮ ਆਈ ਥੀ ਇਸਕੇ ਪਿੱਛੇ ਕਟੜਾ ਥਾ ਰੰਜਾ ਜਿਸ ਦਾ ਨਾਮ ਹੋਇਆ ਉਹ ਰਾਜਸਥਾਨ ਚ ਲਿਆ उसके बाद भाई जी ये कट्टी आई इसका नाम नाम हरियाणा इसका नाम रेहाना रखा हां जी थीक उसके थीक बाद कट्टा आया बलविंदर दराज भाई जी और लेके गए थे बागी बागी ठीक है उसके बाद एक कट्टा एक हो रही बैठा ठीक है तो आप रेहाना की गल करिए एदा की हरियाणा ने भाई जी पहले सुबह 4 दांत ने 18 किलो 900 ग्राम इसका लाइव रिकॉर्ड है लाइव हां जी और पानीपत जो मत्रोडा मेला लगया था उसमे इसने 17 किलो दूध दिया था भाई जी पहली बार बस हां पहली बार में तो यूं ट्राईमरान कातर लेके गए भाई क्योंकि भैंस तो बड़ी थी उधर सारी कंपटीशन वाली मैं जा थोड़ी सी खुल जाएगी मेले में जाना जाना सिख लूंगा हां जाना सिख लेगी इसे करके यूं चढ़ा के लेके थे चारों में सुईयां दो आंदे हैं चार दान थी भाई जी चार अंत में 19 के दूध में 100 ग्राम काटा हां हां 20 किलो तक भी गई है वैसे 20 किलो तक हां लेकिन अपना 18 900 माना है भाई जी जो रिकॉर्ड हो गया वही है ए इधर बाप इसका बाप पंचायती वाला जी पंचायती वाला हां ठीक है ਤੇ ਇਹ ਅਗੇ ਇਹ ਮੱਝ ਹੈ ਜਿਵੇਂ ਆਪਣਾ ਕੋਲੇ ਇਹ ਭਾਜੀ ਇਸਨੇ ਚਾਰ ਦਾੰਤ ਹੈ ਇਹ ਅਬ 6 ਕਰ ਗਈ ਹੋਗੀ ਦੂਸਰੇ ਸੂਏ ਚਾਰ ਦਾੰਤ ਹੈ ਇਸਨੇ 24 ਕਿਲੋ ਦੁੱਧ ਦਿਆ ਥਾ 24 ਕਿਲੋ ਹਾਂ ਇਸ ਬਾਰ ਵਾਲੇ ਮੇਲੇ ਜੋ ਕੰਪੀਟੀਸ਼ਨ ਉਹ ਜੇ ਟਾਈਮ ਤੇ ਲੈ ਕੇ ਆਏ تھے ਆਪਾਂ ਇਸ ਕੋ ਮੇਲੇ ਲੜਨੇ ਲਈ ਫਿਰ ਇਹ ਥੋੜੀ ਬਿਮਾਰ ਸੀ ਹੋ ਗਈ ਥੀ ਫਿਰ ਮੇਲੇ ਚ ਨਹੀਂ ਪਈ ਮੇਲੇ ਮੇ ਨਹੀਂ ਜਾ ਪਾਈ ਫਿਰ ਨਾ ਇਸ ਦਾ ਦੁੱਧ ਦਾਤ ਵੀ ਨਹੀਂ ਤੋਲਣ ਪਾਏ ਆਪਾਂ ਠੀਕ ਆ ਤੇ ਆਪਾਂ ਆ ਜਿਹੜੇ ਬੱਚੇ ਫਿਰ ਸਾਨੂੰ ਫੇਰ ਦਿਖਾਵਾਂ ਇੱਕ ਵਾਰ ਸਾਨੂੰ ਇੰਨਾ ਕੁ ਜਰੂਰ ਦੱਸ ਦੇ ਵੀਰ ਬਣੇ ਹਾਂਜੀ ਕੀ ਖਰਾਕ ਪਾਉਣਿਓ ਕਿਵੇਂ ਪਾਉਣਿਓ

हाँ। बिल्कुल सूखे निकालने है। है। उसमें उसका जो लीवर है उसकी दोबारा बढ़िया सर्विस हो जाएगी हाँ। और जिससे वह सुई सुंदर सार फिर वो दोबारा खुला खाऊंगी खुला खाऊगी ठीक है और जो छोटी दो ढाई साल डेढ़ सालिया गई भी खराक एक दो किलो नहीं भाई हाँ बिल्कुल एक दो किलो बसून तो बाद ही खराक स्टार्ट करते मैं अपने पेज पे वीडियो डाल रहा हूँ

वो मिक्स करके। मिक्स करवा के और वो डाल पे सुखा जितना खा लेते हाँ हाँ लगभग कोशिश रहा है दूध है जितना उसका आधा प्लस में दो किलो दो किलो बॉडी के लिए हाँ।

उस टाइम तो भाई जी भाई कैल्शियम आ गई गुड़ तेल लौटी जो भी भाई आपने ये बता दिया इस चीज से इसका पचास ग्राम दूध बढ़ जाएगा मैं वो भी देखे देखो भाई जी जी हाँ।, हाँ सारा जोर लग जाता सारा जोर तो लगा बखरी गल है ठीक है तो आप गांव थोड़ी बखरी गल करा तो आप बच्चों की गल कर लीजिए आ बच्चा बैठा गा ये बच्चा हरियाणा का भाई जी तो ये, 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 ਇਸ ਦਾ P288 ਦਾ P288 HLD ਵੀ ਕਾ ਗਿਆ ਔਰ ماں ਇਸ ਕੀ ਰਿਹਾਨ ਆ ਗਈ ਹਰਿਆਣਾ ਚੱਲ ਅਸੀਂ ਕੱਟੇ ਦਿਆ ਅਸੀਂ ਨਾ ਨਹੀਂ ਇਸ ਦੀ ਵੱਡੀ ਬੁਰੀ ਹੈ ਜੀ ਇਹਦੀ ਖਰਾਕ ਤਾਂ ਫੁੱਲ ਹੋਊਗੀ ਹਾਂ ਇਹ 2.5 ਕਿਲੋ ਦਾਣਾ ਖਾਲੇ ਕਿਉਂਕਿ ਸ਼ੁਰੂ ਮੈਂ ਤਾਂ ਆਪਾਂ ਦੁੱਧ ਦੇਵਾਂ 3-4 ਮਹੀਨੇ ਤੱਕ ਤੋਂ ਉਸ ਤੋਂ ਬਾਅਦ ਫਿਰ ਫੀਡ ਪੇ ਲਿਆਏ ਹਾਂ ਲੈਵਾ ਹਾਂ ਉਸ ਟਾਈਮ ਫੀਡ ਥੋੜੀ ਜ਼ਿਆਦਾ ਦੇਣੀ ਪਈ ਕਿਉਂਕਿ ਫਿਰ ਦੁੱਧ ਪਟ ਕੇ ਆਵਾ ਬੱਚਾ ਅਗਰ ਉਸਦੀ ਫੀਡ ਵੀ ਨਹੀਂ ਮਿਲੀ ਫਿਰ ਉਹ ਕਮਜ਼ੋਰ ਹੋ ਜਾਏਗਾ ਇੱਕ ਬਾਤ ਹੋਰ ਜੇ ਤੋ ਕਟੜਾ ਹੈ ਜਿਤਨਾ ਮਰਜੀ ਦੁੱਧ ਪੀ ਲੈ ਕੋਈ ਬਾਤ ਨਹੀਂ ਜੋ ਕੱਟੀ ਹੁੰਦੀ ਹੈਗੀ ਉਹਨੂੰ ਦੁੱਧ ਫੁੱਲ ਪੀਉਣੇ ਜਾਂ ਘੱਟ ਪੀਉਣੇ ਹੋਵੇ ਨਹੀਂ ਕੰਟਰੋਲ ਲਗਾਏ ਬਾਈ ਜੀ ਲਿਮਿਟਡ ਹਾਂ ਇਹ ਮੰਨ ਕੇ ਚੱਲੋ ਆਪਾਂ ਦੋ ਇੱਕ ਮਹੀਨੇ ਇਸਨੇ ਪਿਆਵਾ ਹਾਂ ਡੈਲੀ ਦਾ 5 ਕਿਲੋ ਦੁੱਧ ਗਾਂ ਦੇ ਦਾ ਅੱਛਾ ਮਜਾ ਨਹੀਂ ਪਉਂਦੀ ਨਾ ਚੁੰਗੜੀ ਤਲਾ ਦੇਣਾ ਉਹਨੂੰ ਛੇਸੀ ਦੇ ਬੋਲ ਸੁਰੂ ਦਾ ਆਪਣਾ ਪਹਿਲੇ ਦਿਨ ਤੇ ਜਿਸ ਤ

ਤੇ ਇਹ ਕਟਾ ਗਿਆ ਜਿਹੜਾ ਕਿ ਕਾਲੇ ਰੰਗ ਦੇ ਵਿੱਚ ਇਹ ਬਾਈ ਵੱਡੀ ਪੂਰੀ ਦਾ ਹੈ ਇਸਕਾ ਫਾਦਰ ਹੈ M466 M400 ਇਹ ਵੀ HRD ਦਾ ਆ ਗਿਆ HRD ਵੀ ਦਾ ਮਤਲਬ ਪ੍ਰਾਈਵੇਟ ਸੀਮਨ ਬਹੁਤ ਘਟ ਵਰਤਉਂ ਹਾਂ ਹਾਂ ਪ੍ਰਾਈਵੇਟ ਬਾਈ ਜੀ ਵੋ ਹੀ ਵਰਤਾਂ ਜਿਸकी ਮਾਂ ਦਾ ਦੁੱਧ ਹੈ ਮਨੇ ਖੁਦ ਨੇ ਮੇਰੀ ਅੱਖਾਂ ਅੱਖੇ ਦੇਖ ਰੱਖਿਆ ਹੈ ਅਗਰ ਮਨ ਲ ਮੈਂ ਕਹਿ ਦਿਆ ਵੀ ਮੇਰੀ ਵੈਸੇ 25 ਨਿਕਾਲਾ ਮੇਰਾ ਸੀਮਨ ਵਰਤੋ ਅਵੇਲੇਬਲ ਕਾ ਉਹ ਨਹੀਂ ਨਾ ਐਸੇ ਠੀਕ ਹੈ ਕਿਉਂਕਿ ਲਿਮਟਿਡ ਸੀ ਮੈਂ ਐਸੇ ਬਾਈ ਜੀ ਆਪਣੇ ਪਾਸ ਹਾਂ ਤੋਂ ਇਤਨੀ ਤਾਂ ਹੈ ਨਹੀਂ ਵੀ 100 ਮੈਸ ਖੜੀ ਹੈ ਕਿਸੇ ਪੱਤੇ ਕਿਸੇ ਦਾ ਲਗਾ ਦੇ ਕਿਸੇ ਪੇ ਅਬ ਇਨ ਮਤ ਵੀ ਦੇਖੋ ਮਤਲਬ ਇੱਕ ਵੀ ਬੱਚਾ ਖਰਾਬ ਆ ਗਿਆ ਤੋ 2-3 ਸਾਲ ਦੀ ਮਿਹਨਤ ਗਈ ਭਾਈ ਸਾਡੇ ਪੰਜਾਬ ਚ ਨੁਕਸਾਨ ਐਸੀ ਕਾ ਦਾ ਦੀ ਆ ਜਿਵੇਂ ਕਿਸੇ ਨੇ ਕਹਦਾ ਸੀ ਨ ਵਰਤੋ ਉਹਦੇ ਕਹਿੇ ਮੁਤਾਬਕ ਇਸ ਨੂੰ ਵਰਤਾ ਜਾਂਦਾ ਨਹੀਂ ਮੈਂ ਦੋ ਸਿਮਨ ਹਰ ਇੱਕ ਵੀਡੀਓ ਮੈਂ ਮੇਰੀ ਵੀਡੀਓ ਵੀ ਡਾਲੂਗਾ ਜਾਂ ਫਿਰ ਕੋਈ ਆਬਰ ਕੇ ਭਾਈ ਬਣਾਵੇ ਉਹਨੂੰ ਵੀ ਮੈਂ ਯਹੀ ਉਰਾਏ ਦੇਉ ਭਾਈ ਜੀ ਭਈ ਸਿਮਨ ਵੋਏ ਵਰਤੋ ਜਿਸ ਦਾ ਦੁੱਧ ਆਪਨੇ ਜਾਂ ਤੋ ਕਿਸੇ ਮੇਲੇ ਮਚਵਾਈ ਹੋਈ ਹੈ ਜਾਂ ਫਿਰ ਆਪਨੇ ਲਾਈ ਮਿਲਕ ਲਾਈ ਮਿਲਕਿੰਗ ਹੋਈ ਹੈ ਸਾਫ ਸੁਥਰੀ ਜਾਂ ਘਰ ਪਜਾ ਕੇ ਜਾਂ ਫਿਰ ਆਪਨੇ ਦੇਖਿਆ ਹੈ ਬਿਲਕੁਲ ਖੁਦ ਕੋਈ ਵਾ

ਤੇ ਪਹਿਲਾਂ ਅਸੀਂ ਮੱਝ ਦਾ ਸਟਰਕਚਰ ਇਥੋਂ ਨਿਗਾਹ ਮਾਰ ਲਓ ਹਾਈਟ ਲੈਂਥ ਤੇ ਲੰਬਾਈ ਉਚਾਈ ਮੱਝ ਦੀ ਨਾ ਤੇ ਇਹ ਤਕਰੀਬਨ ਕਈ ਮੇਲਿਆਂ ਵਿੱਚ ਚੈਂਪੀਅਨ ਵੀ ਬਣੀ ਹੋਈ ਆ ਇਹ ਸਾਕਸੀ ਮੱਝ ਆ ਜੀ ਹਾਂ ਜੀ ਇਹ ਸਾਕਸੀ ਭਾਈ ਜੀ ਠੀਕ ਆ ਇਹਦਾ ਕੀ ਗੱਲਬਾਤ ਰਿਕਾਰਡ ਹੈ ਦਾ ਮਤਲਬ ਹੁੰਦਾ ਕਿਸ ਨੇ ਭਾਈ ਜੀ ਪਿਛਲੇ ਸਾਲ 2023 ਮੈਂ ਧਨੋਲਾ ਮੇਲੇ ਮੈਂ ਟਰੈਕਟਰ ਕੀਤਾ ਤਾਂ ਫੋਰਟ੍ਰੈਕਰ ਐਸ ਆ ਮੈਜ ਨਹੀਂ ਸੀ ਆਹ ਫਾਰਮ ਟਰੈਕ 68 ਸੀ ਨਹੀਂ ਫਾਰਮ ਟਰੈਕ 68 ਠੀਕ ਆ ਦੁੱਧ ਚਵਾਈ ਤੇ ਪਹਿਲਾ ਨੰਬਰ ਲਿਆ ਪਹਿਲਾ ਨੰਬਰ ਲਿਆ ਠੀਕ ਆ ਆਹ ਦੀ ਕੱਟੀ ਬੈਠੀ ਆਹ ਇਹ ਕੱਤੀ ਹੈ ਜੀ ਐਮ 466 ਕੀ ਹੈ ਐਮ 466 ਦੀ ਕੱਟੀ ਆ ਗਈ ਇਹ ਕੱਤੀ ਮਤਲਬ ਆ ਗਈ ਇਹ ਕਿੰਨੀ ਕੁ ਉਮਰ ਦੀ ਹੋਗੀ ਹੁਣ ਲੱਗ ਪਗ ਜੀ 3-4 ਮਹੀਨੇ ਦੀ ਹੋਗੀ ਭਾਈ ਜੀ 3 ਮਹੀਨੇ ਦੀ ਠੀਕ ਆ ਇਹ ਹੈਗੇ ਆ ਇਹਦਾ ਮਾਲਕ ਕੱਟਾ ਵੀ ਸੀ ਪਿਛਲੇ ਸਾਲ ਦਾ ਜਿਹੜਾ ਪਿਛਲੇ ਸਾਲ ਦਾ ਕੱਟਾ ਐ ਐਮਬੀਟੀ ਮੋਰਨਾ ਮੇ ਗਿਆ ਹੈ ਭਾਈ ਜੀ ਇਸ ਦਾ ਐਮਬੀਟੀ ਮੋਰਨਾ ਸੀ ਮੰਗਿਆ ਸੀ ਮੰਨ ਬੈਂਕ ਨਾਲ ਗਿਆ ਠੀਕ ਆ ਅ ਅੱਗੇ ਕੱਟੀ ਆ ਗਈ ਜੀ ਅੱਗੇ ਉਸ ਤੋਂ ਇਸੇ ਉਸ ਕੱਟੇ ਤੋਂ ਪਿਛਲੇ ਬਿਆਸ ਦੀ ਕੱਟੀ ਹੈ ਕੱਟਾ ਜਿਸ ਟਾਈਮ ਟਰੈਕਟਰ ਜਿੱਤੇ ਉਸ ਟਾਈਮ ਕੱਟਾ ਥਾ ਐਸਪੀ 328 ਦਾ ਜੋ ਸੀਮਿੰਟ ਬੈਗ ਵਿੱਚ ਗਿਆ ਔਰ ਇਸਕੇ ਉਸ ਪਿਛਲੇ ਬਿਆਸ ਦੀ ਇਹ ਕੱਟੀ ਹੈ ਕੱਟੀ ਆ ਗਈ ਇਹ ਹੁਣ ਗੱਬਣ ਹੋ ਗਈ ਹਾਂ ਇਹ ਗੱਬਣ ਹੋ ਗਈ ਬਾਈ ਜੀ ਕਿਹੜੇ ਸੀਮਾਂ ਤੋਂ ਕੀਤੀ ਆਪਾਂ ਇਹ ਇਹ ਅਨਮੋਲ ਰਤਨ ਲਗਾਇਆ ਹੈ ਅਨਮੋਲ ਰਤਨ ਹਾਂ ਜੀ ਠੀਕ ਆ ਇਹ ਸਿਆ ਬਾਈ ਦਾ ਜਿਹੜਾ ਫਾਰਮ ਚਾਹੇ ਨੂੰ ਮਿੰਨੀ ਫਾਰਮ ਮੰਨ ਲਿਓ ਪਰ ਮੇਰੇ ਹਿਸਾਬ ਨਾਲ ਤਾਂ ਸਭ ਤੋਂ ਵੱਡਾ ਫਾਰਮ ਇਹ ਹੈ ਕਿਉਂਕਿ ਜਿੰਨੇ ਇੱਥੇ ਨਿਗਿਨੇ ਆ ਇੱਕ ਤੱਕ ਵਾਅਦਾ ਕੀਤਾ ਇਹ ਚ ਘਟ ਕੇ ਕੋਈ ਵੀ ਨਹੀਂ ਤਕਰੀਬਨ ਸਾਰਾਂ ਵਜਾ ਤੁਹਾਨੂੰ 28 30 25 ਵਾਲਾ ਮੱਝਾਂ ਮਿਲੀਆਂਗੇ ਸਰਕੇ ਮੈਂ ਬਾਰ ਬਾਰ ਕਹਿੰਦਾ ਵੀ ਕੋਈ ਵੀ ਚਾਹੇ ਪਸ਼ੂ ਘੱਟ ਰੱਖ ਲੀਏ ਪਰ ਚੰਗੇ ਰੱਖੀ ਹੈ ਨਾ ਤੇ ਕੋਈ ਹੋਰ ਸਾਡੇ ਇਸ ਭਰਾਮਣੋ ਸੁਨੇਹਾ ਲਾਹ ਬਾਈ ਜੀ ਸੁਣਿਆ ਇੱਕ ਤੋਂ ਬਈ ਮੱਝਾਂ ਘਟਣ ਲੱਗ ਰਹੀ ਹੈ ਬਹੁਤ ਜ਼ਿਆਦਾ ਥੋੜਾ ਧਿਆਨ ਦਿਓ ਜੀ ਕਿਉਂਕਿ ਅਗਰ ਕੋਈ ਮਲੇ 8 10 ਕਿੱਲੇ ਵਾਲਾ ਜ਼ਮੀਦਾਰ ਹੈ ਅਗਰ ਉਸਕੇ 8 10 ਪਸ਼ੂ ਵੀ ਰੱਖੇ ਹੈ ਤੋ ਬਾਈ ਜੋ ਬਿਨਾ ਪਸ਼ੂ ਵਾਲਾ ਉਸ ਤੋਂ ਸੋਖਾ ਰਹੂਗਾ

ਚਲੋ ਬੇਚਾ ਉਹ ਅਲਗ ਬਾਤ ਹੈ ਜਿੰਨੇ ਦਿਨ ਆਪਣਾ ਘਰ ਦੁੱਧ ਦੇਣ ਲਾਈ ਰਹੀ ਉਹ ਵੀ ਡੈਲੀ ਦੀ ਇਨਕਮ ਹੋ ਗਈ ਹਰੋ ਜੇ ਮੈਂ ਰੋ ਆਪਣੀ ਖੇਤੀ ਦੀ ਇਨਕਮ ਹੈ ਭਾਈ ਜੀ 6 ਮਹੀਨੇ ਦੀ 6 ਮਹੀਨੇ 6 ਮਹੀਨੇ ਬਾਅਦ ਪੈਸਾ ਆਊਗਾ ਲੇਕਿਨ ਦੁੱਧ ਦੀ ਇਨਕਮ ਹੈ ਵੀ 10ਵੇਂ ਦਿਨ ਆਪਣਾ ਹਿਸਾਬ ਡੈਰੀ ਵਾਲੇ ਕਰਦੇ ਬਿਲਕੁਲ ਬਿਲਕੁਲ ਇਹ ਤਾਂ ਰੋ ਹੀ ਦੀ ਇਹ ਮਤਲਬ ਇਸ ਟਾਈਪ ਦਾ ਕੰਮ ਹੈ ਭਾਈ ਸਵੇਰੇ 4 ਵਜੇ ਪੈਸੇ ਦੇ ਦਰਸ਼ਨ ਕਰਵਾ ਦੇ 4 ਵਜੇ ਬਾਲਟੀ ਮਾਰ ਮਾਰੋ ਪੈਸੇ ਆ ਗਏ ਹਾਂ ਪੈਸੇ ਨਜ਼ਰ ਆ ਗਏ ਆਪਣੀ ਤੇ ਬਹੁਤ ਵਧੀਆ ਸੁਨਿਹਾ ਬਾਈ ਦਾ ਇੱਥੇ ਪਹੁੰਚੇ ਸੀ और जो नई पीढ़ी है भाई इस काम में बहुत ज्यादा आने भी हाँ, इंटरेस्ट कर रही है इंटरेस्ट है लेकिन है। वो है खुद तो तो हाँ। दिया, दिया चौके ले कहीं से भी मैच ले अच्छी तरह देख पर के लो मार हाँ। नहीं आओगे नहीं भाई यूए रगड़े जाओगे दूसरा बात भाई सबसे पहले भाई अपन डेयरी फार्म स्टार्ट करना है तो स्ट्रक्चर के ऊपर ज्यादा पैसे ना लगाओ मान चलो अपने पास भाई लाख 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 रुपए रुपए इन्वेस्ट करने कई बार पे पे तो तो फार्म लगा दिए जानवरों के लिए पैसे बचे लेकिन कोशिश ये करो पांच लाख रुपए फार्म पे लगाओ पंद्रह लाख पशुओं पे लगाओ ठीक है उससे इनकम शुरू होगी बाद में एक दो साल बाद में बढ़ा लियो सही है तो उसमें इनकम ज्यादा हो जाएगी अगर उसमें आपने स्ट्रक्चर पर ज्यादा पैसा लगा दिया

था दो मेले में, में फर्स्ट पोजिशन टाइम तो सा तो तो... नहीं मिलता जो नहीं मिलती मेले वाला पशु तैयार करना है चौबीस घंटे पीछे बैठा रहना एक महीना पहले हाँ एक महीने पहले तैयारी और अब तो जैसे मेरी पोस्टिंग भी बाहर होगी पंचकूला होगी जी तो अब तो काम घर वाले कर ले

ਠੀਕ ਆ ਤੁਹਾਡਾ ਵਧੀਆ ਬਾਈ ਦੇ ਸੁਝਾਰ ਨੇ ਕਿ ਇਸ ਬਾਈ ਨੇ ਆਪਣਾ ਸਮਝ ਦਿੱਤਾ ਬਾਈ ਬਹੁਤ ਬਹੁਤ ਧੰਨਵਾਦ ਤੁਹਾਡਾ ਮਾਜੀ ਆਪਾਂ ਵੀ ਬਹੁਤ ਬਹੁਤ ਧੰਨਵਾਦ ਆਪ ਇਤਨੀ ਦੂਰ ਸੇ ਆਈ ਠੀਕ ਆ ਧੰਨਵਾਦ ਸਤਿ ਸ਼੍ਰੀ ਅਕਾਲ